ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਡਾਕਖਾਨਾ ਵਿਭਾਗ ਵੱਲੋਂ ਉਹਨਾਂ ਸਾਰੀਆਂ ਭੈਣਾਂ ਨੂੰ ਇੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਟਰੀਟ ਕੀਤਾ ਜਾ ਰਿਹਾ ਤੇ ਨਾਲ ਹੀ ਡਾਕਖਾਨੇ ਵਿਭਾਗ ਦੇ ਵੱਲੋਂ ਉਹਨਾਂ ਭੈਣਾਂ ਨੂੰ ਜਿਹੜਾ ਆ ਬਹੁਤ ਵਧੀਆ ਬਾਕਸਸ ਤੇ ਇਨਵੈਲਪ ਜਿਹੜੇ ਆ ਮੁਹੱਈਆ ਕਰਾਈ ਜਾ ਰਹੇ ਨੇ ਆਪਣੇ ਭਰਾਵਾਂ ਨੂੰ ਰੱਖੜੀ ਭੇਜਣ ਵਾਸਤੇ। ਚਾਹੇ ਤੁਹਾਡਾ ਭਰਾ ਆਰਮੀ ਦੇ ਵਿੱਚ ਏ, ਚਾਹੇ ਤੁਹਾਡਾ ਭਰਾ ਬਾਹਰਲੇ ਮੁਲਕ ਕੈਨੇਡਾ, ਅਮਰੀਕਾ ਦੇ ਵਿੱਚ ਏ, ਤੁਸੀਂ ਆਪਣੇ ਭਰਾ ਨੂੰ ਜਿਹੜਾ ਆ ਰੱਖੜੀ ਭੇਜ ਸਕਦੇ ਹੋ। ਰੱਖੜੀ ਦੇ ਇਨਵੈਲਪਾਂ ਦੇ ਨਾਲ ਨਾਲ ਇਸ ਵਾਰ ਜਿਹੜਾ ਆ ਡਾਕਖਾਨੇ ਵਿਭਾਗ ਨੇ ਬਹੁਤ ਸੋਹਣੇ ਇਨਵੈਲਪ ਜਿਹੜੇ ਆ ਡੱਬੇ ਦੇ ਰੂਪ ਦੇ ਵਿੱਚ ਦਿੱਤੇ, ਜਿਹਦੇ ਵਿੱਚ ਤੁਸੀਂ ਆਪਣੇ ਮਨਪਸੰਦ ਦੀ ਮਠਿਆਈ ਆਪਣੇ ਭਰਾ ਨੂੰ ਭੇਜ ਸਕਦੇ ਹੋ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬਹੁਤ ਖੂਬਸੂਰਤ ਜਿਹੜੇ ਡੱਬੇ ਬਣਾਏ ਗਏ ਨੇ। ਡੱਬੇ ਡਾਕਖਾਨਾ ਵਿਭਾਗ ਦੇ ਵਿੱਚੋਂ ਮਿਲਦੇ ਪਏ ਨੇ ਕਿ ਤੁਸੀਂ ਆਪਣੀ ਫੇਵਰੇਟ ਮਠਿਆਈ ਆਪਣੇ ਭਰਾ ਤੱਕ ਡਾਕਖਾਨੇ ਦੇ ਥਰੂ ਭੇਜ ਸਕਦੇ ਹੋ। ਮਠਿਆਈ ਵੀ ਹੁਣ ਤੁਹਾਡੇ ਭਰਾ ਤੱਕ ਤੁਹਾਡੇ ਹੱਥ ਦੀ ਬਣਾਈ ਜਾਂ ਤੁਹਾਡੀ ਦੁਆਰਾ ਭੇਜੀ ਗਈ ਮਠਿਆਈ ਤੁਹਾਡੇ ਭਰਾਵਾਂ ਤੱਕ ਪਹੁੰਚੇਗੀ। ਡਾਕਖਾਨਾ ਵਿਭਾਗ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਇਹ ਪਹਿਲ ਕਦਮੀ ਕਰਦੇ ਹੋਏ ਭੈਣਾਂ ਵਾਸਤੇ ਇਹ ਉਪਰਾਲਾ ਕੀਤਾ, ਜਿਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਜਿਹੜੇ ਆ ਰੱਖੜੀ ਇਨਵੈਲਪ ਤੇ ਨਾਲ ਨਾਲ ਜਿਹੜੇ ਆ ਰੱਖੜੀ ਦੇ ਨਾਲ ਮਠਿਆਈ ਭੇਜਣ ਦੇ ਲਈ ਜਿਹੜੇ ਆ ਡੱਬੇ ਵੀ ਦਿੱਤੇ ਜਾ ਰਹੇ ਨੇ, ਜਿਨ੍ਹਾਂ ਦੀ ਕੀਮਤ ਬਹੁਤ ਘੱਟ ਤੇ ਬਹੁਤ ਹੀ ਵਧੀਆ ਖੂਬਸੂਰਤ ਡੱਬੇ ਜਿਹੜੇ ਆ ਉਹ ਡਾਕਖਾਨਾ ਵਿਭਾਗ ਵੱਲੋਂ ਜਿਹੜਾ ਆ ਲੋਕਾਂ ਨੂੰ ਦਿੱਤੇ ਜਾ ਰਹੇ ਨੇ। ਬਾਹਰ ਦੇ ਵਾਸਤੇ, ਜਿਹੜੇ ਬਾਹਰ ਬੈਠੇ ਭਰਾ ਨੇ ਭੈਣਾਂ ਦੇ, ਉਹਨਾਂ ਦੇ ਵਾਸਤੇ ਰੱਖੜੀ ਭੇਜਣ ਤੇ ਉਹਨਾਂ ਦੇ ਲਈ ਮਠਿਆਈ ਭੇਜਣ ਦੇ ਲਈ ਡਾਕਖਾਨਾ ਵਿਭਾਗ ਦਾ ਇੱਕ ਵੱਡਾ ਉਪਰਾਲਾ ਨਿਕਲ ਕੇ ਸਾਹਮਣੇ ਆਇਆ। ਸਾਡੇ ਪੱਤਰਕਾਰ ਵਿੱਕੀ ਮਲਕ ਨੇ ਡਾਕਖਾਨਾ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੇ ਪੂਰੀ ਗੱਲਬਾਤ ਜਾਣਨ ਦੀ ਕੋਸ਼ਿਸ਼ ਕੀਤੀ। ਆਓ ਦੇਖਦੇ ਹਾਂ ਇਹ ਸਾਰੀ ਰਿਪੋਰਟ।
ਜਿੱਥੇ ਰੱਖੜੀ ਦਾ ਤਿਉਹਾਰ ਆ ਰਿਹਾ, ਉੱਥੇ ਹੀ ਬਟਾਲਾ ਦੇ ਵਿੱਚ, ਬਟਾਲਾ 'ਚ ਕਿ ਸਾਰੇ ਦੇਸ਼ ਦੇ ਡਾਕਖਾਨਿਆਂ ਦੇ ਵਿੱਚ ਜਿਹੜੇ ਰੱਖੜੀ ਦੇ ਡੱਬੇ ਆਏ ਆ, ਜਿਹੜੇ ਰੱਖੜੀਆਂ ਜਿਹੜੇ ਵੀਰ ਭਰਾ ਬਾਹਰ ਕੰਮ ਕਰਦੇ ਆ, ਉਹਨਾਂ ਵਾਸਤੇ ਭੈਣਾਂ ਨੇ ਜਿਹੜੀਆਂ ਰੱਖੜੀਆਂ ਘੱਲਣੀਆਂ ਵਾ। ਤੁਸੀਂ ਦੇਖ ਸਕਦੇ ਜੀ ਆਹ ਜਿਹੜੇ ਡੱਬੇ ਆ, ਤੁਸੀਂ ਦੇਖ ਸਕਦੇ ਜੀ ਇਹ ਜਿਹੜੇ ਬਾਕਸ ਆ, ਇਹ ਜਿਹੜੇ ਬਾਹਰ ਵੀਰ ਭਰਾ, ਜਿਹੜੇ ਭੈਣਾਂ ਦੇ ਭਰਾ ਜਿਹੜੇ ਬਾਹਰ ਕੰਮ ਕਰਦੇ ਫੋਰਨ ਦੇ ਵਿੱਚ, ਉਹਨਾਂ ਵਾਸਤੇ ਰੱਖੜੀਆਂ ਵਾਸਤੇ ਆਏ ਆ। ਔਰ ਇਹਦੇ 'ਚ ਜਿਹੜੇ ਰੱਖੜੀ ਹੈ ਕੋਈ ਖਰਾਬ ਨਹੀਂ ਹੁੰਦੀ, ਕੋਈ ਵਾਟਰਪ੍ਰੂਫ ਹੈਗੇ ਸਾਡੇ ਡੱਬੇ ਵੀ ਹੈ। ਔਰ ਆਪਾਂ ਗੱਲ ਵੀ ਕਰਦੇ ਹਾਂ ਡਾਕਖਾਨੇ ਦੇ ਜਿਹੜੇ ਹੈਗੇ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਜੀ, ਮੈਂ ਪੋਸਟ ਮਾਸਟਰ ਬਟਾਲਾ ਤੋਂ।
ਸਰ, ਆਹ ਜਿਹੜੇ ਡੱਬੇ ਆਏ ਕਾਹਦੇ ਵਾਸਤੇ, ਕਿਸ ਕਾਹਦੇ?
ਜੀ ਹਾਂ। ਇਹ ਜੀ ਰਾਖੀ ਇਨਵੈਲਪ ਹੈ, ਮਤਲਬ ਆ ਤੀਸਰੀ ਆਕਾ ਟਰਨ ਚੱਲ ਰਹੀ ਹੈ ਇਹਨਾਂ ਦੀ। ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਇਹ ਭੈਣਾਂ ਦਾ ਪਿਆਰ ਜਿਹੜਾ ਆ ਇਹਨਾਂ ਲਿਫਾਫਿਆਂ ਦੇ ਵਿੱਚ, ਇਨਵੈਲਪ ਦੇ ਵਿੱਚ ਜਾਏਗਾ। ਫੋਰਨ 'ਚ ਬੈਠੇ ਵੀਰ ਮੇਰੇ ਸਮਝੇ, ਉਹਨਾਂ ਵਾਸਤੇ ਆ। ਇਹ ਇਨਵੈਲਪ ਇੰਨੇ ਸਪੈਸ਼ਲ ਬਣਾਏ ਨੇ ਕਿ ਮਤਲਬ ਇਹ ਵਾਟਰਪ੍ਰੂਫ ਇਨਵੈਲਪ ਹੈਗੇ ਨੇ, ਕੋਈ ਪਾਣੀ ਨਹੀਂ ਜਾਏਗਾ ਅੰਦਰ। ਇੱਕ ਬਾਕਸ ਆ, ਇੱਕ ਸਪੈਸ਼ਲ ਬਾਕਸ ਬਣਾਇਆ ਡਿਪਾਰਟਮੈਂਟ ਵੱਲੋਂ ਔਰ ਉਹਦੇ ਵਿੱਚ ਆ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ ਬਾਕਸ।
ਇਹ ਬਾਕਸ ਦੇ ਵਿੱਚ ਰੱਖੜੀ ਦੇ ਨਾਲ ਨਾਲ ਤੁਸੀਂ ਮਠਾਈ ਵਗੈਰਾ ਜਾਂ ਚਾਕਲੇਟਸ ਵਗੈਰਾ ਵੀ ਭੇਜ ਸਕਦੇ ਹੋ ਔਰ ਸੇਫ, ਬਿਲਕੁਲ ਸੇਫ, ਇਹ ਇਸੇ ਤਰ੍ਹਾਂ ਹੀ ਡਿਲੀਵਰਡ ਹੋਏਗਾ ਜਾ ਕੇ। ਇਹਨੂੰ ਭਾਵੇਂ ਜਰਮਨ, ਇੰਗਲੈਂਡ, ਕੈਨੇਡਾ, ਜਿੱਥੇ ਵੀ ਭੇਜੋ, ਇਹ ਤੁਹਾਨੂੰ ਸੇਫ ਉੱਦਾਂ ਦੇ ਉੱਦਾਂ ਹੀ ਡਿਲੀਵਰ ਹੋਏਗਾ।
ਸਰ, ਕਿੰਨੇ ਕੁ ਡੱਬੇ ਆਏ ਬਟਾਲਾ?
ਇਹ ਡੱਬੇ ਸਾਡੇ ਕੋਲ ਜੀ ਫਿਲਹਾਲ ਦੇ 1000 ਆਇਆ ਸੀ, ਉਹ ਸਾਰੇ ਲੱਗ ਚੁੱਕੇ ਨੇ। ਅਗਾਂਹ ਅਗਾਂਹ ਆਪਾਂ ਫਿਰ ਡਿਮਾਂਡ ਦਿੱਤੀ ਹੈ, ਨੈਕਸਟ ਫਿਰ ਆ ਜਾਏਗੀ ਸਪਲਾਈ। ਔਰ ਇਹ ਇਨਵੈਲਪ ਜਿਹੜਾ ਇਹ 15 ਰੁਪਏ ਦਾ ਆ। ਇੱਕ ਹੈ ਦੂਸਰਾ ਇਨਵੈਲਪ ਪਿਆ ਹੈ, ਤੁਹਾਨੂੰ ਉਹ ਵੀ ਵਿਖਾ ਰਹੇ ਹਾਂ, ਇਹ 20 ਰੁਪਏ ਦਾ ਜੀ। ਔਰ ਬਹੁਤ ਵਧੀਆ ਇਹਨਾਂ ਦੀ ਜਿਹੜੀ ਇਹਨਾਂ ਕੁਆਲਿਟੀ ਵੀ ਹੈਗੀ ਹੈ ਔਰ ਡਿਮਾਂਡ ਬਹੁਤ ਜ਼ਿਆਦਾ ਇਹਨਾਂ ਦੀ। ਇਹ ਇਸ ਵਾਰ ਇਹਨਾਂ ਦੋਵਾਂ ਦੀ ਬਹੁਤ ਡਿਮਾਂਡ ਆ, ਆਊਟ ਆਫ ਸਟਾਕ ਹੋਣ ਨੂੰ ਫਿਰ ਰਹੇ ਆ।
Sir, ਦੇਖਿਆ ਜਾਏ ਤੇ ਇਹ ਡੱਬੇ ਜਿਹੜੇ ਆਏ ਆ,
Thank you.
ਹਾਂਜੀ।
ਫਿਰ ਬਟਾਲਾ ਹੈੱਡ ਆਫਿਸ ਤੋਂ ਬਾਕੀ ਜਿਹੜੇ ਬਟਾਲਾ ਦੀਆਂ ਬ੍ਰਾਂਚਾਂ ਹੈਗੀਆਂ, ਉੱਥੇ ਵੀ ਫਿਰ ਕੀਤੇ ਜਾਂਦੇ?
ਸਰ, ਕੋਈ ਕਿਸੇ ਵੀ ਪੋਸਟ ਆਫਿਸ, ਚਾਹੇ ਉਹ ਸਾਡਾ ਸਬ ਆਫਿਸ ਹੈ, ਚਾਹੇ ਸਾਡਾ ਉਹ ਬ੍ਰਾਂਚ ਆਫਿਸ ਹੈ, ਪਿੰਡਾਂ ਵਿੱਚ ਸਾਡੇ ਬ੍ਰਾਂਚ ਆਫਿਸ ਹੁੰਦੇ ਆ, ਹਰ ਜਗ੍ਹਾ ਤੋਂ ਇਹ ਸਰ ਤੁਹਾਨੂੰ ਇਨਵੈਲਪ ਤੇ ਬਾਕਸ ਮਿਲ ਸਕਦਾ। 15 ਰੁਪਏ ਦਾ ਇਹ ਪਿੰਕ ਵਾਲਾ ਵਾ ਇਨਵੈਲਪ ਹੈ ਤੇ 20 ਰੁਪਏ ਦਾ ਇਹ ਬਿਗ ਸਾਈਜ਼ ਹੈ ਇਹਦਾ ਤੇ ਇੱਕ 50 ਰੁਪੀਸ ਦਾ ਇਹ ਬਾਕਸ ਹੈ। ਇਹ ਤੁਹਾਨੂੰ ਕਿਸੇ ਵੀ ਪੋਸਟ ਆਫਿਸ ਤੋਂ ਮਿਲ ਸਕਦਾ।
ਸਰ, ਇਹ 'ਚ ਖਾਸੀਅਤ ਕੀ ਹੈ? ਕਿਉਂਕਿ ਪਹਿਲਾਂ ਜਿਹੜੇ ਪਹਿਲਾਂ ਲਿਫਾਫੇ ਭੇਜਦੇ ਸੀ, ਉਹ ਰੱਖੜੀਆਂ ਕਈ ਵਾਰ ਟੁੱਟ ਵੀ ਜਾਂਦੀਆਂ, ਕੋਈ ਡੱਬੇ ਖਰਾਬ ਹੋ ਜਾਂਦੇ ਸੀ।
ਸਰ, ਕਾਫੀ ਕਾਫੀ ਟਾਈਮ ਤੋਂ ਸਾਡਾ ਇਹ ਚੱਲ ਰਿਹਾ। ਹਰ ਸਾਲ ਹੁਣ ਰੱਖੜੀ ਦੇ ਤਿਉਹਾਰ ਤੇ ਸਾਡੇ ਇਹ ਬਾਕਸ ਤੇ ਇਨਵੈਲਪ ਆ ਰਹੇ ਨੇ, ਸਪੈਸ਼ਲੀ ਆ ਰਹੇ ਨੇ ਹਰ ਸਾਲ, ਜਿਹੜੇ ਵਾਟਰਪ੍ਰੂਫ ਨੇ ਤੇ ਇਹ ਨਾਰਮਲ ਨਹੀਂ ਪੇਪਰ ਲੱਗਦਾ ਇਹਨੂੰ, ਸਪੈਸ਼ਲ ਵਾਟਰਪ੍ਰੂਫ ਪੇਪਰ ਹੀ ਲੱਗਦਾ।
ਆਪਾਂ ਗੱਲ ਵੀ ਕਰਦੇ ਹਾਂ। ਸਰ, ਜਿਹੜੇ ਡੱਬੇ ਆ, ਕਿੰਨੇ ਕੁ ਲੱਗ ਚੁੱਕੇ ਆ ਇਸ ਟਾਈਮ?
ਸਾਡੇ ਕੋਲ 1000, ਲਗਭਗ 1000 ਬਾਕਸ ਆਇਆ ਸੀ ਤੇ ਲਗਭਗ ਆਊਟ ਆਫ ਸਟਾਕ ਹੀ ਹੋਣ ਵਾਲਾ ਹੈ, ਕਿਉਂਕਿ ਦਿਨ ਵੀ ਥੋੜੇ ਰਹਿ ਗਏ ਹੈ ਰੱਖੜੀ 'ਚ, ਪਰ ਸਾਡੀ ਖਪਤ ਜਿਹੜੀ ਹੈ ਉਹ ਪੂਰੀ ਹੈ। ਲਿਫਾਫਿਆਂ ਦੀ ਵੀ ਲਗਭਗ 4000 ਸਾਡੇ ਕੋਲ ਐਨਵੈਲਪਸ ਆਏ ਸੀ ਦੋਨੋਂ ਤਰ੍ਹਾਂ ਦੇ, ਉਹ ਵੀ ਲਗਭਗ ਲਗਭਗ ਸਭ ਸੇਲ ਹੀ ਹੈ।
ਹੋਰ ਮੰਗਾਏ ਜਾਣਗੇ, ਜਿਸ ਤਰ੍ਹਾਂ ਕੋਈ ਮੰਗ ਰੱਖਦੇ
ਜਿਸ ਟਾਈਮ ਜਿਸ ਹਿਸਾਬ ਨਾਲ ਸਾਡੀ ਰਿਕੁਆਇਰਮੈਂਟ ਹੋਊਗੀ, ਅਸੀਂ ਡਿਮਾਂਡ ਕਰਾਂਗੇ ਤਾਂ ਸਾਨੂੰ ਸਪਲਾਈ ਆ ਜਾਏਗੀ ਸਾਡੇ ਜਿਹੜਾ ਹਾਇਰ ਆਫੀਸਰਸ ਹੈਗੇ ਜਿਹੜੇ ਉੱਥੋਂ।
ਸਰ, ਫਿਰ ਕਿੰਨੇ ਕੁ ਲੋਕ ਆਉਂਦੇ ਇੱਥੇ ਇਹ ਡੱਬੇ ਲੈ ਕੇ ਫਿਰ ਰੱਖੜੀਆਂ ਪੈਕ ਕਰਦੇ ਆਣ ਕੇ?
ਸਰ, ਕਾਫੀ ਲੋਕ ਆਉਂਦੇ ਨੇ। ਇਹਨਾਂ ਦੀ ਵੇਖੋ ਬਹੁਤ ਹੀ ਵਾਜਬ ਕੀਮਤ ਹੈਗੀ ਹੈ ਤੇ ਬੜੇ ਵਧੀਆ ਤਰੀਕੇ ਨਾਲ ਪੈਕਿੰਗ ਕਰਕੇ ਸਾਡੇ ਪੈਕਰ ਵੀ ਹੈਗੇ ਨੇ, ਇਹ ਵਾਲੇ ਬਾਕਸ ਨੂੰ ਉਹ ਖੁਦ ਪੈਕ ਵੀ ਕਰਕੇ ਦਿੰਦੇ ਨੇ।
ਬਾਹਰ ਜਾਂਦੇ ਸਾਰੇ ਜੀ ਵੀ?
ਹਾਂਜੀ ਸਰ।
ਇਹ ਦੇਖਿਆ ਤੁਸੀਂ, ਉਹਨਾਂ ਨੇ ਕਿਹਾ ਵੀ ਜਿਹੜੇ ਰੱਖੜੀਆਂ ਦਾ ਜਿਹੜਾ ਤਿਉਹਾਰ ਆ ਰਿਹਾ ਭੈਣਾਂ ਤੇ ਭਰਾਵਾਂ ਦਾ, ਔਰ ਉਹਦੇ ਵਾਸਤੇ ਜਿਹੜਾ ਡਾਕ ਨੇ ਆਹ ਬਾਕਸ ਕੱਢੇ ਔਰ ਲਿਫਾਫੇ ਕੱਢੇ ਵਾਟਰਪ੍ਰੂਫ, ਜਿਹਦੇ ਵਿੱਚ ਜਿਹੜੀ ਰੱਖੜੀਆਂ ਨਹੀਂ ਖਰਾਬ ਹੁੰਦੀਆਂ ਔਰ ਜਿਹੜਾ ਸਮਾਨ ਹੈ ਇਹ ਸੇਫ ਹੀ ਭਰਾਵਾਂ ਤੱਕ ਪਹੁੰਚ ਜਾਂਦਾ, ਭੈਣਾਂ ਤੱਕ।
ਬੜੇ ਸਸਤੇ ਰੇਟਾਂ ਤੇ।
ਬੜੇ ਸਸਤੇ ਰੇਟਾਂ ਤੇ ਜਿਹੜੇ ਇਹ ਡਾਕਖਾਨੇ ਤੋਂ ਮਿਲਦੇ ਆ। ਮੈਂ ਬਟਾਲਾ ਤੋਂ ਵਿੱਕੀ ਮਲਿਕ।